ਵੀਹ ਹਜ਼ਾਰ ਦੀ ਬੱਕਰੀ ਲੈ ਲਈ, ਪੰਜ ਪੰਜ ਹਜ਼ਾਰ ਦੇ ਬੱਚੇ ਵੇਚਾਂਗੇ, ਦਸ ਹਜ਼ਾਰ ਕਮਾਈ ਹੋਊਗੀ, ਸਾਲ 'ਚ ਬੱਕਰੀ ਫ੍ਰੀ ਹੋ ਜੂਗੀ, ਹਨਾ। ਇਹ ਠੀਕ ਆ, ਅੰਕੜੇ ਆਪਾਂ ਲਾਉਣੇ ਆ, ਹਨਾ। ਸਭ ਤੋਂ ਪਹਿਲਾਂ ਆ ਜਾਂਦਾ ਇਹਦੇ 'ਚ ਕੰਨ। ਜੇ ਬਰਬਰੀ ਦੇ ਕੰਮ ਕਰ ਰਹੇ ਹੋ, ਕੰਨ ਖੜੇ ਹੋਣੇ ਚਾਹੀਦੇ, ਬਿਲਕੁਲ ਸਿੱਧੇ ਹੋਣੇ ਚਾਹੀਦੇ, ਹਨਾ। ਚਿਮਟੀ ਨਹੀਂ ਹੋਣੀ ਚਾਹੀਦੀ ਕੰਨ ਕਿਤੋਂ। ਬੀਟਲ ਦਾ ਜਿਹੜਾ ਨੱਕ ਆ ਉਹ ਕੁੰਡਾ ਹੋਣਾ ਚਾਹੀਦਾ, ਹਨਾ, ਅੱਗੇ ਨੂੰ ਹੋਣਾ ਚਾਹੀਦਾ ਨੱਕ। ਇੱਥੇ ਫੋਟੋ ਹੈ ਨੀ ਗੀ, ਆਪਾਂ ਤੁਹਾਨੂੰ ਘਰੇ ਦਿਖਾਵਾਂਗੇ। ਜਿਵੇਂ ਆਹ ਬੱਕਰਾ ਹੈਗਾ ਪਿੱਛੇ, ਇਦਾਂ ਦਾ ਲੇਵਾ ਚਾਹੇ ਇਦਾਂ ਦਾ, ਹਨਾ। ਜਿਹੜੇ ਬਾਹਰ ਛੱਡਦੇ ਆ ਬੱਕਰੀਆਂ, ਉਹਨਾਂ ਲਈ ਤਾਂ ਜ਼ਰੂਰੀ ਆ ਝੋਲਾ ਜ਼ਰੂਰ ਲਾ ਕੇ ਰੱਖਣਾ ਹੈਗਾ। ਉਸ ਤੋਂ ਬਾਅਦ ਕੰਨ ਦੁੱਧ ਚੰਗਾ ਮਿਲਿਆ, ਅੱਗੇ ਖੁਰਾਕ ਮਿਲੀ ਆ, ਤਾਂ ਉਹ ਜਦੋਂ ਤੁਸੀਂ ਉਹਨੂੰ ਤਿਆਰ ਕਰੋਗੇ ਤਾਂ ਵਧੀਆ ਰਿਜ਼ਲਟ ਦੇਊਗਾ। ਇਹ ਚੀਜ਼ ਦੇਖ ਕੇ ਲੈਣੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹਨੇ ਇੱਕ ਦੋ ਬੱਕਰੀਆਂ ਰੱਖਣੀਆਂ ਸ਼ੁਰੂ ਕਰਨਾ, ਚਲੋ ਹੌਲੀ ਹੌਲੀ, ਹਨਾ, ਆਪਣੇ ਇਨਵੈਸਟਮੈਂਟ ਨਹੀਂ ਹੁੰਦੀ ਇੰਨੀ, ਉਹ ਚਾਹੇ ਕਿਸੇ ਯਾਰ ਦੋਸਤ ਦੇ ਬੱਕਰੇ ਤੋਂ ਵੀ ਬਣਾ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸ਼ੁਭ ਕਾਮਨਾਵਾਂ, ਹਨਾ। ਤੁਸੀਂ ਇਰਾਦਾ ਬਣਾਇਆ ਹੈਗਾ ਗੋਟ ਫਾਰਮਿੰਗ ਵੱਲ ਆਉਣ ਦਾ, ਬੱਕਰੀ ਪਾਲਣ ਦੇ ਕਿੱਤੇ 'ਚ ਆ ਰਹੇ ਹੋ, ਤੇ ਇਸ ਕਿੱਤੇ 'ਚ ਆਉਣ ਤੋਂ ਪਹਿਲਾਂ ਇਰਾਦਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਬਾਈ। ਆਪਾਂ ਕਿਤੇ ਨਾ ਕਿਤੋਂ ਨਾ ਕਿਤੋਂ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਆ, ਸਿੱਖਦੇ ਆ ਕਿਸੇ ਨੂੰ ਦੇਖ ਕੇ, ਕੋਈ ਵੀਡੀਓ ਦੇਖ ਕੇ, ਜਾਂ ਆਪਣੇ ਕੋਲੇ ਕੋਈ ਹੋਰ ਕੰਮ ਨਹੀਂ ਹੁੰਦਾ, ਆਪਾਂ ਸੋਚਦੇ ਆ ਗੋਟ ਫਾਰਮਿੰਗ ਕਰੀਏ, ਬੱਕਰੀ ਪਾਲਣ ਕਰੀਏ, ਹਨਾ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇਹ ਧੰਦਾ ਹੈਗਾ ਜਿਹੜਾ ਸਿਖਰਾਂ ਤੇ ਆ। ਬਹੁਤ ਬੰਦੇ ਇਸ ਚੋਂ ਚੰਗੀ ਕਮਾਈ ਕਰ ਰਹੇ ਆ, ਕਾਮਯਾਬ ਹੋ ਰਹੇ ਆ, ਆਪਦੇ ਫਾਰਮ ਬਰੀਡਿੰਗ ਸੈਟਅਪ ਬਣਾ ਰਹੇ ਆ। ਪਰ ਉਸ ਤੋਂ ਵੀ ਜ਼ਿਆਦਾ ਬੰਦੇ ਹੈਗੇ ਆ ਜਿਹੜੇ ਇਸ ਕੰਮ 'ਚ ਫੇਲ ਹੋ ਰਹੇ ਆ। ਆਏ ਦਿਨ ਸਾਨੂੰ ਫੋਨ ਆਉਂਦੇ ਆ, ਬਾਈ ਜੀ ਅਸੀਂ ਬੱਕਰੀਆਂ ਦਾ ਕੰਮ ਕੀਤਾ ਸੀਗਾ, ਹੁਣ ਸਾਰੀਆਂ ਬੱਕਰੀਆਂ ਵੇਚਣੀਆਂ, ਜਾਂ ਅਸੀਂ ਚਾਲੀ ਬੱਕਰੀਆਂ ਰੱਖੀਆਂ ਸੀ, ਪੰਦਰਾਂ ਦਾ ਨੁਕਸਾਨ ਹੋ ਗਿਆ, ਆਪਾਂ ਹੁਣ ਕੰਮ ਛੱਡਣਾ, ਹਨਾ। ਇਹ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਪਹਿਲਾਂ ਸੋਚਣੀਆਂ ਪੈਣਗੀਆਂ ਕਿ ਜਿਹੜੇ ਬੰਦੇ ਫੇਲ ਹੋ ਰਹੇ ਆ ਉਹ ਕਿਉਂ ਹੋ ਰਹੇ ਆ। ਤੁਸੀਂ ਇਹ ਗੱਲ ਨੂੰ ਦਿਮਾਗ 'ਚ ਲੈ ਕੇ ਜਾਣਾ, ਇਮੋਸ਼ਨਲ ਨਹੀਂ ਹੋਣਾ ਵੀ ਅੱਜ ਆਪਾਂ ਕੰਮ ਸ਼ੁਰੂ ਕਰ ਲਿਆ, ਵੀਹ ਹਜ਼ਾਰ ਦੀ ਬੱਕਰੀ ਲੈ ਲਈ, ਪੰਜ ਪੰਜ ਹਜ਼ਾਰ ਦੇ ਬੱਚੇ ਵੇਚਾਂਗੇ, ਦਸ ਹਜ਼ਾਰ ਕਮਾਈ ਹੋਊਗੀ, ਸਾਲ 'ਚ ਬੱਕਰੀ ਫ੍ਰੀ ਹੋ ਜੂਗੀ, ਹਨਾ। ਇਹ ਠੀਕ ਆ, ਅੰਕੜੇ ਆਪਾਂ ਲਾਉਣੇ ਆ, ਹਨਾ, ਦੇਖਣਾ ਵੀ ਕਮਾਈ ਕਿਵੇਂ ਹੋਊਗੀ, ਪਰ ਜਿੱਥੇ ਫੇਲੀਅਰ ਆ, ਹਨਾ, ਜਿੱਥੇ ਆਪਾਂ ਨੂੰ ਨੁਕਸਾਨ ਹੋਣਾ, ਉਹ ਚੀਜ਼ਾਂ ਆਪਾਂ ਪਹਿਲਾਂ ਦੇਖ ਕੇ ਚੱਲਣੀਆਂ ਹੈਗੀਆਂ। ਤੁਸੀਂ ਕੱਲ ਵੀ ਬਾਈ ਹੋਰਾਂ ਤੋਂ ਬਹੁਤ ਗੱਲਾਂ ਸਿੱਖਣ ਨੂੰ ਤੁਹਾਨੂੰ ਮਿਲੀਆਂ ਹੋਣਗੀਆਂ, ਹਨਾ। ਤੇ ਅੱਜ ਆਪਾਂ ਜਿਹੜੀਆਂ ਬੇਸਿਕ ਗੱਲਾਂ ਹੈਗੀਆਂ ਉਹਨਾਂ ਤੇ ਗੱਲ ਕਰਨੀ ਹੈਗੀ ਆ। ਚਾਹੇ ਕਿਸੇ ਨੇ ਫਾਰਮ ਕਰਨਾ ਬਈ ਵੀਹ ਪੰਜਾਹ ਬੱਕਰੀ ਦਾ, ਚਾਹੇ ਇੱਕ ਦੋ ਬੱਕਰੀਆਂ ਰੱਖਣੀਆਂ, ਹਨਾ। ਸਭ ਤੋਂ ਪਹਿਲਾਂ ਬੱਕਰੀ ਪਾਲਣ ਦੇ ਵਿੱਚ ਜਿਹੜੀ ਜ਼ਰੂਰੀ ਗੱਲ ਕੀ ਹੈਗੀ ਆ, ਉਹ ਹੈਗੀ ਆ ਬੱਕਰੀ ਦੀ ਚੋਣ। ਤੁਹਾਨੂੰ ਦੱਸਿਆ ਹੋਊਗਾ, ਹਨਾ, ਕੱਲ ਵੀ ਵੀ ਕੀ ਦੇਖ ਕੇ ਬੱਕਰੀ ਖਰੀਦਣੀ ਚਾਹੀਦਾ, ਦੱਸਿਓ ਮਾੜਾ ਜਿਹਾ। ਜਦੋਂ ਆਪਾਂ ਬੱਕਰੀ ਖਰੀਦਣੀ ਆ ਮੰਡੀ ਤੋਂ ਜਾਂ ਘਰੋਂ, ਕੀ ਦੇਖ ਕੇ ਖਰੀਦਣਾ ਚਾਹੀਦਾ ਬੱਕਰੀ ਆਪਾਂ ਨੂੰ?
ਇਹ ਦੱਸਿਆ ਨਹੀਂ ਜੀ।
ਨਹੀਂ ਦੱਸਿਆ ਜੀ, ਠੀਕ ਆ। ਬੱਕਰੀ ਬਾਈ ਜੀ ਦੇਖਣੀ ਆ ਜੇ ਆਪਾਂ ਬੀਟਲ ਦੇ ਕੰਮ ਕਰਨਾ, ਹਨਾ, ਬੀਟਲ ਦੇ ਆਪਾਂ ਨੂੰ ਕਰੈਕਟਰ ਦਾ ਪਤਾ ਨਾ ਵੀ ਨਸਲ ਪਿਓਰ ਕਿਵੇਂ ਹੁੰਦੀ ਆ। ਕੰਨ ਲੰਬਾ ਹੋਣਾ ਚਾਹੀਦਾ।
ਜ਼ਿਆਦਾ ਬੀਟਲ ਵਾਲੇ ਆ ਕਿ ਬਰਬਰੀ ਵਾਲਾ ਵੀ ਹੈਗਾ ਕੋਈ? ਬਰਬਰੀ ਵਾਲੇ ਵੀ ਹੈਗੇ। ਬੀਟਲ ਜਾਂ ਬਰਬਰੀ ਹੈ ਹਨਾ ਜੀ, ਸਭ ਤੋਂ ਪਹਿਲਾਂ ਆ ਜਾਂਦਾ ਇਹਦੇ ਚ ਕੰਨ। ਜੇ ਬਰਬਰੀ ਦੇ ਕੰਮ ਕਰ ਰਹੇ ਹੋ, ਕੰਨ ਖੜੇ ਹੋਣੇ ਚਾਹੀਦੇ, ਬਿਲਕੁਲ ਸਿੱਧੇ ਹੋਣੇ ਚਾਹੀਦੇ ਹਨਾ, ਚਿਮਟੀ ਨਹੀਂ ਹੋਣੀ ਚਾਹੀਦੀ, ਕੰਨ ਕਿਤੋਂ ਟੁੱਟਿਆ ਨਹੀਂ ਹੋਣਾ ਚਾਹੀਦਾ। ਤੇ ਜੇ ਬੀਟਲ ਦੇ ਕੰਮ ਕਰਨਾ, ਬੀਟਲ ਦਾ ਕੰਨ ਚੌੜਾ ਹੋਣਾ ਚਾਹੀਦਾ, ਲੰਬਾ ਹੋਣਾ ਚਾਹੀਦਾ। ਜਿੰਨਾ ਲੰਬਾ ਕੰਨ ਹੋਊਗਾ ਅੱਗੇ ਬੱਚੇ ਸੋਹਣੇ ਆਉਣਗੇ। ਜੇ ਬਰੀਡਰ ਹੈਗਾ ਤਾਂ ਉਹਦਾ ਕੰਨ ਲੰਬਾ ਹੋਣਾ ਹੀ ਚਾਹੀਦਾ, ਬੱਕਰੀ ਦਾ ਥੋੜਾ ਮੋਟਾ ਛੋਟਾ ਚੱਲ ਜਾਂਦਾ ਹਨਾ। ਉਸ ਤੋਂ ਬਾਅਦ ਆ ਜਾਂਦੀ ਹੈਗੀ ਹੈ ਜੀ ਸਰੀਰ ਦੀ ਬਣਤਰ। ਸਰੀਰ ਦੀ ਬਣਤਰ ਦਾ ਮਤਲਬ ਹੈਗਾ, ਆਪਾਂ ਸੁਣਿਆ ਹੋਊਗਾ ਤੁਸੀਂ ਵੀ ਬੀਟਲ ਦੇ ਵਿੱਚ ਡਬਲ ਹੱਡੀ ਦੇ ਬੱਚੇ ਆਉਂਦੇ ਆ ਹਨਾ, ਸੁਣਿਆ ਹੋਊਗਾ ਤੁਸੀਂ। ਡਬਲ ਹੱਡੀ ਦਾ ਮਤਲਬ ਆ ਉਹਦੇ ਅੰਗ ਪੈਰ ਤਗੜੇ ਮੋਟੇ ਹੋਣੇ ਚਾਹੀਦੇ ਆ। ਜਦੋਂ ਬੱਕਰਾ ਗਾਂਹ ਤਿਆਰ ਹੋਣਾ, ਉਹਦੇ ਤੇ ਵਜਨ ਆਉਣਾ ਹੈਗਾ ਅੱਸੀ ਨੱਬੇ ਕਿਲੋ ਕੁਆਂਟਲ, ਤਾਂ ਜਿਹੜਾ ਬੱਕਰੇ ਦਾ ਸਰੀਰ ਹੈਗਾ ਉਹ ਵਜਨ ਸਹਾਰਨ ਵਾਲਾ ਹੋਵੇ, ਲੱਤਾਂ ਪੈਰਾਂ ਦਾ ਮਜ਼ਬੂਤ ਹੋਣਾ ਚਾਹੀਦਾ ਬੱਕਰਾ ਚਾਹੇ ਬੱਕਰੀ ਆ। ਜਿਵੇਂ ਆਪਣੇ ਪੁਰਾਣੇ ਪਹਿਲਾਂ ਸਮੇਂ 'ਚ ਅੰਮ੍ਰਿਤਸਰੀ ਬੱਕਰੀਆਂ ਹੁੰਦੀਆਂ ਸੀ ਹਨਾ, ਅੱਜ ਦੇ ਬੱਕਰਿਆਂ ਨਾਲੋਂ ਵੀ ਤਕੜੀਆਂ ਹੁੰਦੀਆਂ ਸੀਗੀਆਂ ਉਹ, ਲੱਤਾਂ ਬਹੁਤ ਮੋਟੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਜਿਹੜੇ ਪੈਰ ਹੁੰਦੇ ਸੀ, ਗੋਡੇ ਹੁੰਦੇ ਸੀ, ਬਹੁਤ ਮੋਟੇ ਹੁੰਦੇ ਸੀਗੇ ਤੇ ਤਿੰਨ ਤਿੰਨ ਬੱਚੇ ਆਮ ਦਿੰਦੀਆਂ ਸੀਗੀਆਂ ਬੱਕਰੀਆਂ, ਜਿਹੜੀਆਂ ਕਿ ਹੁਣ ਬਹੁਤ ਘੱਟ ਰਹਿ ਗਈਆਂ। ਤੁਸੀਂ ਜਦੋਂ ਵੀ ਬੱਕਰੀ ਖਰੀਦਣੀ ਆ ਜਾਂ ਬੱਕਰਾ ਖਰੀਦਣਾ, ਬੱਚਾ ਖਰੀਦਣਾ, ਤਾਂ ਇਹ ਦੇਖ ਕੇ ਲੈਣਾ ਹੈਗਾ ਵੀ ਜਿਹੜੇ ਉਹਦੇ ਪੈਰ ਹੈਗੇ ਨੇ, ਅਗਲੀਆਂ ਪਿਛਲੀਆਂ ਲੱਤਾਂ ਹੈਗੀਆਂ, ਉਹ ਬਿਲਕੁਲ ਸਿੱਧੀਆਂ ਹੋਣੀਆਂ ਚਾਹੀਦੀਆਂ। ਬੱਚਾ ਕਮਜ਼ੋਰ ਨਹੀਂ ਹੋਣਾ ਚਾਹੀਦਾ, ਵਿੰਗੇ ਨਹੀਂ ਹੋਣੇ ਚਾਹੀਦੇ ਪੈਰ, ਠੀਕ ਆ। ਉਸ ਤੋਂ ਬਾਅਦ ਆ ਜਾਂਦੀ ਹੈਗੀ ਹੈ ਗੱਲ, ਬੀਟਲ ਦਾ ਜਿਹੜਾ ਨੱਕ ਆ ਉਹ ਕੁੰਡਾ ਹੋਣਾ ਚਾਹੀਦਾ ਹਨਾ, ਅੱਗੇ ਨੂੰ ਹੋਣਾ ਚਾਹੀਦਾ ਨੱਕ। ਇੱਥੇ ਫੋਟੋ ਹੈ ਨੀ ਗੀ, ਆਪਾਂ ਤੁਹਾਨੂੰ ਘਰੇ ਦਿਖਾਵਾਂਗੇ। ਜਿਵੇਂ ਆਹ ਬੱਕਰਾ ਹੈਗਾ, ਪਿੱਛੇ ਫੋਟੋ ਲੱਗੀ ਆ, ਅੱਗੋਂ ਜਿਹੜੀ ਨੱਕ ਦੀ ਸ਼ੇਪ ਆ ਹਨਾ ਉਹਦੀ ਇਦਾਂ ਹੋਣੀ ਚਾਹੀਦੀ ਆ, ਕੁੰਡਾ ਹੋਣਾ ਚਾਹੀਦਾ। ਜਿੰਨਾ ਨੱਕ ਕੁੰਡਾ ਹੋਊਗਾ ਉਹ ਪਿਓਰ ਚ ਗਿਣਿਆ ਜਾਂਦਾ ਬੀਟਲ ਚ। ਜਿਹੜੀ ਦੇਸੀ ਬੱਕਰੀ ਹੁੰਦੀ ਉਹਦਾ ਨੱਕ ਮੱਥੇ ਤੋਂ ਲੈ ਕੇ ਮੂੰਹ ਤੱਕ ਸਿੱਧਾ ਹੁੰਦਾ। ਤੇ ਬਰਬਰੀ ਦੇ ਵਿੱਚ ਜਿਹੜਾ ਹੈਗਾ ਕਈ ਤਰ੍ਹਾਂ ਦੇ ਫੇਸ ਹੁੰਦਾ, ਜਿਵੇਂ ਇਹ ਬੱਕਰੀ ਦਾ ਪਤਲਾ ਮੂੰਹ ਆ ਗਿਆ, ਕਈ ਭਾਰੇ ਮੂੰਹ ਦੀ ਹੁੰਦੀ, ਇਹਦੇ 'ਚ ਕੋਈ ਜ਼ਿਆਦਾ ਮੂੰਹ ਦੀ ਬਣਤਰ ਦਾ ਨਹੀਂ ਹੁੰਦਾ ਚੱਕਰ। ਮੇਨ ਬਰਬਰੀ ਦੇ ਵਿੱਚ ਕੰਨ ਦੇਖੇ ਜਾਂਦੇ ਆ ਜੀ, ਬਾਡੀ ਦਾ ਸਟਰਕਚਰ ਦੇਖਿਆ ਜਾਂਦਾ ਕਿਵੇਂ ਦੀ ਹੈਗੀ ਆ। ਥਣ ਲੇਵੇ ਦੀ ਬੱਕਰੀ ਸਹੀ ਹੋਣੀ ਚਾਹੀਦੀ ਆ, ਚਾਹੇ ਬੀਟਲ ਆ ਚਾਹੇ ਬਰਬਰੀ ਆ। ਥਣ ਦੋ ਤਰ੍ਹਾਂ ਦਾ ਲੇਵਾ ਹੁੰਦਾ, ਇੱਕ ਤਾਂ ਲੰਬੇ ਥਣ ਹੁੰਦੇ ਆ ਥੱਲੇ ਨੂੰ ਹਨਾ, ਜਿਹੜੀ ਥਣਾਂ ਦੀ ਸ਼ੇਪ ਆ ਉਹ ਸਿੱਧੀ ਹੁੰਦੀ ਆ, ਇਦਾਂ ਹੁੰਦੇ ਆ ਥਣ, ਕਈ ਤਾਂ ਇਦਾਂ ਹੁੰਦੇ ਆ ਹਨਾ, ਆਮ ਤੌਰ ਤੇ ਬੀਟਲ ਦੇ ਇਦਾਂ ਹੁੰਦੇ ਆ ਥਣ। ਜਿਹੜੀ ਬਰਬਰੀ ਹੈਗੀ ਆ, ਜਿਵੇਂ ਉਹ ਫੋਟੋ 'ਚ ਹੈਗੀ ਆ ਥਣ ਹਨਾ, ਕਿਸੇ ਦਾ ਲੇਵਾ ਇਦਾਂ ਹੋਊਗਾ, ਜਿਵੇਂ ਆਹ ਆਹ ਲੇਵਾ ਹੁੰਦਾ ਹਨਾ, ਥਣ ਛੋਟੇ ਹੋਣਗੇ, ਦੁੱਧ ਉੱਪਰ ਹੋਊਗਾ ਲੇਵੇ ਦੇ। ਇਹ ਦੋਨੇ ਤਰ੍ਹਾਂ ਦੇ ਲੇਵੇ ਚੱਲ ਜਾਣਗੇ, ਕੋਈ ਦਿੱਕਤ ਨਹੀਂ ਗੀ। ਪਰ ਜਿਹੜਾ ਇਹ ਲੇਵਾ ਹੁੰਦਾ, ਇਸ ਤਰ੍ਹਾਂ ਦੇ ਲੇਵੇ ਦੇ ਵਿੱਚ ਲੰਬੇ ਥਣਾਂ ਦੇ ਵਿੱਚ ਜ਼ਿਆਦਾ ਦੁੱਧ ਵਾਲੀਆਂ ਬੱਕਰੀਆਂ ਦੇ ਵਿੱਚ ਸਮੱਸਿਆ ਆਉਂਦੀ ਆ, ਮਸਟੈਟਸ ਦੀ ਸਮੱਸਿਆ ਆਉਂਦੀ ਆ। ਕਈ ਵਾਰੀ ਆਪਾਂ ਦੁੱਧ ਨਹੀਂ ਕੱਢਦੇ, ਬੱਚੇ ਸੇਲ ਕਰ ਦਿੰਦੇ ਆ, ਦੋ ਦੋ ਤਿੰਨ ਤਿੰਨ ਦਿਨ ਦੁੱਧ ਨਹੀਂ ਕੱਢਦੇ। ਜਾਂ ਸੂਣ ਵਾਲੀ ਬੱਕਰੀ ਹੋਵੇ ਹਨਾ, ਗੱਭਣ ਬੱਕਰੀ ਦੇ ਦੁੱਧ ਖੜਾ ਰਹਿੰਦਾ ਪੁਰਾਣਾ, ਉਹਦੇ ਨਾਲ ਵੀ ਇਨਫੈਕਸ਼ਨ ਬਣ ਜਾਂਦੀ ਆ।
ਤੇ ਜਿਹੜਾ ਹੈਗਾ ਤੁਸੀਂ ਝੋਲਾ ਜ਼ਰੂਰ ਲਾ ਕੇ ਰੱਖਣਾ, ਜਿਹੜੀ ਤੁਹਾਡੀ ਵੱਡੇ ਲੇਵੇ ਵਾਲੀ ਬੱਕਰੀ ਹੈਗੀ ਆ, ਇਦਾਂ ਦਾ ਲੇਵਾ ਚਾਹੇ ਇਦਾਂ ਦਾ ਹਨਾ, ਜਿਹੜੇ ਬਾਹਰ ਛੱਡਦੇ ਆ ਬੱਕਰੀ ਉਹਨਾਂ ਲਈ ਤਾਂ ਜ਼ਰੂਰੀ ਆ ਝੋਲਾ ਜ਼ਰੂਰ ਲਾ ਕੇ ਰੱਖਣਾ ਹੈਗਾ। ਉਸ ਤੋਂ ਬਾਅਦ ਕੰਨ ਆ ਗਏ, ਸਰੀਰ ਦੀ ਬਣਤਰ ਆ ਗਈ, ਨੱਕ ਆ ਗਿਆ ਹਨਾ। ਫਿਰ ਬੀਟਲ ਦੇ ਵਿੱਚ ਵੀ ਤੇ ਬਰਬਰੀ 'ਚ ਸਿੰਗ ਆ ਜਾਂਦੇ ਆ ਜੀ। ਜਿਹੜਾ ਬੀਟਲ ਦਾ ਸਿੰਗ ਹੈਗਾ ਉਹ ਚੌੜਾ ਹੋਣਾ ਚਾਹੀਦਾ ਮੁੱਢ ਚੋਂ, ਜਿੱਥੋਂ ਸਿੰਗ ਸ਼ੁਰੂ ਹੁੰਦਾ ਉਹ ਚੌੜਾ ਹੋਣਾ ਚਾਹੀਦਾ ਤੇ ਪਿੱਛੇ ਹੀ ਜਾਣਾ ਚਾਹੀਦਾ, ਪਾਸੇ ਨੂੰ ਨਹੀਂ ਜਾਣਾ ਚਾਹੀਦਾ ਹਨਾ। ਕਈ ਹੁਣ ਸਿੰਗ ਹੁੰਦੇ ਆਮ ਤੁਸੀਂ ਦੇਸੀ ਬੱਕਰੀਆਂ ਦੇ ਦੇਖੇ ਹੋਣਗੇ, ਇਦਾਂ ਨੂੰ ਪਾਸੇ ਜਾਂਦੇ ਆ ਸਿੰਗ, ਆ ਜਿਵੇਂ ਮੱਥਾ ਆ ਗਿਆ ਨਾ, ਇਦਾਂ ਨੂੰ ਸਿੰਗ ਪਾਸੇ ਜਾਂਦੇ ਆ, ਐ ਨਹੀਂ ਹੋਣਾ ਚਾਹੀਦਾ। ਜਿਹੜੀ ਹੈਦਰਾਬਾਦੀ ਕ੍ਰੋਸ ਗੁਲਾਬੀ ਚਮੜੀ ਵਾਲੀਆਂ ਬੱਕਰੀਆਂ ਆ ਜਾਂਦੀਆਂ, ਉਹਨਾਂ ਦੇ ਆਮ ਤੌਰ ਤੇ ਪਾਸੇ ਨੂੰ ਜਾਂਦੇ ਆ ਸਿੰਗ। ਦੇਸੀ ਬੱਕਰੀ ਦੇ ਵੀ ਕਿਸੇ ਦੇ ਸਿੱਧੇ ਉੱਪਰ ਨੂੰ ਹੁੰਦੇ ਆ ਜਾਂ ਪਾਸੇ ਨੂੰ ਜਾਂਦੇ ਆ। ਜਿਹੜੀ ਸਿੰਗ ਦੀ ਬਣਤਰ ਹੈਗੀ ਆ, ਸਿੰਗ ਇੱਥੋਂ ਜਿੰਨਾ ਚੌੜਾ ਹੋਊਗਾ ਉਨਾ ਹੀ ਚੰਗਾ ਹੈਗਾ, ਇਦਾਂ ਹੋਣਾ ਚਾਹੀਦਾ ਹਨਾ। ਸਿੰਗ ਪਿੱਛੇ ਨੂੰ ਹੋਣਾ ਚਾਹੀਦਾ ਵੀ ਜਿਹੜਾ ਪਿਛਲੀ ਹੈਗਾ ਮੱਥੇ ਦੇ ਉੱਪਰ ਨਾਲ ਲੱਗ ਜਾਂਦਾ ਸਿੰਗ। ਆਪਾਂ ਬੱਕਰੇ ਦਿਖਾਵਾਂਗੇ ਤੁਹਾਨੂੰ। ਸਿੰਗ ਤੋਂ ਬਾਅਦ ਜਿਹੜਾ ਬੱਕਰੀ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਲੇਵਾ ਆ ਜਾਂਦਾ ਹਨਾ, ਤੇ ਬੱਕਰੇ ਦੇ ਜਿਹੜੇ ਹੁੰਦੇ ਆ ਜੀ ਟੈਸਟੀਕਲ ਮੇਨ ਹੁੰਦੇ ਆ ਬਰੀਡਰ ਦੇ ਹਨਾ, ਟੈਸਟੀਕਲ ਜਿਹੜੇ ਨਾਲ ਹੁੰਦੇ ਆ ਹਨਾ, ਉਹ ਦੇਖ ਕੇ ਲੈਣਾ ਆਪਾਂ ਬਰੀਡਰ ਜਦੋਂ ਵੀ ਚੋਣ ਕਰਨੀ ਹੈ, ਬੱਚਾ ਚਾਹੇ ਬਰੀਡਰ ਆ। ਜਿਵੇਂ ਕਈ ਬੀਟਲ ਬੱਕਰਿਆਂ ਦੇ ਟੈਸਟੀਕਲ ਅਲੱਗ-ਅਲੱਗ ਹੁੰਦੇ ਆ, ਜਿਵੇਂ ਤੁਹਾਨੂੰ ਲੇਵਾ ਦੱਸਿਆ ਸੀਗਾ ਹਨਾ, ਅਲੱਗ-ਅਲੱਗ ਥਣ ਹੈਗੇ ਆ, ਉਹ ਟੈਸਟੀਕਲ ਵੀ ਇਦਾਂ ਹੋਣਗੇ, ਇੱਥੋਂ ਮੁੱਢ ਚੋਂ ਹੀ ਅਲੱਗ-ਅਲੱਗ ਹੋਣਗੇ। ਜਿਹੜੇ ਪੁਰਾਣੇ ਬੰਦੇ ਆ ਮਾਲ ਵਾਲੇ ਆ, ਉਹ ਇਦਾਂ ਦੇ ਟੈਸਟੀਕਲ ਵਾਲੇ ਬੱਕਰੇ ਰੱਖਦੇ ਸੀ ਵੀ ਜਿੰਨੇ ਅਲੱਗ-ਅਲੱਗ ਹੋਣਗੇ ਉਹਦੇ ਜਿਹੜੇ ਬੱਕਰੀਆਂ ਦੇ ਅੱਗੇ ਪੱਠਾਂ ਦੇ ਥਣ ਆਉਣਗੇ ਉਹ ਲੰਬੇ ਆਉਣਗੇ। ਪਰ ਜਿਹੜੇ ਆਪਣੇ ਕੋਈ ਵੀ ਡਾਕਟਰ ਹੈਗੇ ਆ ਜਾਂ ਮੇਲਿਆਂ ਦੇ ਵਿੱਚ ਕੰਪੀਟੀਸ਼ਨਾਂ ਦੇ ਵਿੱਚ ਟੈਸਟੀਕਲ ਦੇਖੇ ਜਾਂਦੇ ਆ, ਉਹ ਜੁੜਵੇਂ ਟੈਸਟੀਕਲ ਨੂੰ ਸਹੀ ਮੰਨਦੇ ਹੈਗੇ ਆ। ਥੋੜਾ ਜਿਹਾ ਇੱਥੋਂ ਕੱਟ ਹੁੰਦਾ ਇਦਾਂ, ਇਦਾਂ ਟੈਸਟੀਕਲ ਹੁੰਦੇ ਆ, ਜੁੜੇ ਹੁੰਦੇ ਆ ਹਨਾ। ਟੈਸਟੀਕਲ ਵੱਡੇ ਹੋਣੇ ਚਾਹੀਦੇ ਆ, ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ। ਜਿਵੇਂ ਇੱਕ ਟੈਸਟੀਕਲ ਇਦਾਂ ਹੋ ਗਿਆ ਹਨਾ, ਇੱਕ ਇਦਾਂ ਲੰਬਾ, ਇਦਾਂ ਨਹੀਂ ਹੋਣਾ ਚਾਹੀਦਾ। ਦੋਨਾਂ ਦੀ ਜਿਹੜੀ ਸ਼ੇਪ ਹੈਗੀ ਇੱਥੋਂ ਸੇਮ ਹੋਣੀ ਚਾਹੀਦੀ ਆ। ਠੀਕ ਹੈ ਜੀ, ਇਹ ਦੇਖ ਕੇ ਲੈਣਾ ਹੈਗਾ ਜਦੋਂ ਬਰੀਡਰ ਲੈਣਾ, ਚਾਹੇ ਛੋਟਾ ਬੱਚਾ ਬੱਕਰਾ ਲੈਣਾ ਚਾਹੇ ਆਪਾਂ ਵੱਡਾ ਬਰੀਡਰ ਖਰੀਦਣਾ ਕਿਤੋਂ ਵੀ। ਤੇ ਜਦੋਂ ਬਰੀਡਰ ਖਰੀਦਣਾ ਆਪਾਂ ਬੱਕਰਾ ਰੱਖਣਾ ਫਾਰਮ ਤੇ, ਚਾਹੇ ਤੁਸੀਂ ਬਰੀਡਰ ਦੇ ਤੌਰ ਤੇ ਤਿਆਰ ਕਰਨਾ ਜਾਂ ਵੈਸੇ ਬੱਕਰੇ ਤੁਸੀਂ ਤਿਆਰ ਕਰਨੇ ਆ, ਤਾਂ ਉਹ ਦੇਖ ਕੇ ਲਓ ਵੀ ਅੰਗ ਪੈਰ ਉਹਦੇ ਵਧੀਆ ਹੋਣ, ਮਜ਼ਬੂਤ ਹੋਣ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਅੱਗੇ ਜਾ ਕੇ ਤਿਆਰ ਹੋਊਗਾ। ਜੇ ਤੁਸੀਂ ਸਸਤੇ ਦੇ ਚੱਕਰ 'ਚ ਪਤਲੀਆਂ ਲੱਤਾਂ ਵਾਲਾ ਬੱਕਰਾ ਖਰੀਦਦੇ ਹੋ, ਉਹਦਾ ਅੰਗ ਪੈਰ ਸਹੀ ਨਹੀਂ ਹੈ, ਕਮਜ਼ੋਰ ਆ ਹਨਾ, ਬੱਚੇ ਨੂੰ ਜਨਮ ਵੇਲੇ ਮਾਂ ਦਾ ਦੁੱਧ ਨਹੀਂ ਮਿਲਿਆ ਜਾਂ ਮਾਂ ਤੋਂ ਤੋੜਤਾ ਬੱਚਾ ਤਿੰਨ ਚਾਰ ਮਹੀਨਿਆਂ ਦਾ ਪੰਜਾਂ ਦਾ ਹੈਗਾ, ਤਾਂ ਅੱਗੇ ਜਾ ਕੇ ਉਹ ਉਵੇਂ ਰਿਜ਼ਲਟ ਨਹੀਂ ਦਿੰਦਾ। ਜਿਹੜੇ ਬੱਚੇ ਨੂੰ ਜੰਮਦੇ ਨੂੰ ਮਾਂ ਦਾ ਦੁੱਧ ਚੰਗਾ ਮਿਲਿਆ, ਅੱਗੇ ਖੁਰਾਕ ਮਿਲੀ ਆ, ਤਾਂ ਉਹ ਜਦੋਂ ਤੁਸੀਂ ਉਹਨੂੰ ਤਿਆਰ ਕਰੋਗੇ ਤਾਂ ਵਧੀਆ ਰਿਜ਼ਲਟ ਦੇਊਗਾ। ਇਹ ਚੀਜ਼ ਦੇਖ ਕੇ ਲੈਣੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜੀਆਂ ਮੇਨ ਮੇਨ ਗੱਲਾਂ ਤਾਂ ਇਹ ਆ ਗਈਆਂ ਹਨਾ ਜੀ।
ਫਿਰ ਬੀਟਲ ਦੇ ਵਿੱਚ ਆ ਜਾਂਦੀ ਹੈ ਜੀ ਪੂਛ ਦੀ ਲੰਬਾਈ ਹੁੰਦੀ ਜਿਹੜੀ ਜਿਹੜੀ ਪੂਛ ਹੋਊਗੀ ਬੀਟਲ ਦੀ, ਉਹ ਲੰਬੀ ਹੋਣੀ ਚਾਹੀਦੀ ਆ, ਸਿੱਧੀ ਹੋਣੀ ਚਾਹੀਦੀ ਹੈ ਤੇ ਲੰਬੀ ਹੋਣੀ ਚਾਹੀਦੀ ਹੈ, ਹਨਾ। ਤੇ ਬੀਟਲ ਦੇ ਜਿਹੜਾ ਪਿੱਛੇ ਲੱਤਾਂ ਹੁੰਦੀਆਂ ਹਨਾ, ਲੱਤਾਂ ਦੇ ਜੱਤ ਨਹੀਂ ਹੋਣੀ ਚਾਹੀਦੀ। ਜਿਹੜੀ ਜਿਵੇਂ ਉਹ ਫੋਟੋ ਦੇਖ ਰਹੇ ਹੋ ਤੁਸੀਂ ਹਨਾ, ਆਹ ਲੱਤ ਆ ਗਈ ਬੱਕਰੀ ਦੀ, ਜੱਤ ਨਹੀਂ ਹੋਣੀ ਚਾਹੀਦੀ ਇੱਥੇ ਆਹ ਥਾਵਾਂ ਤੇ। ਜਿਹੜੀ ਜੱਤ ਜ਼ਿਆਦਾ ਹੋਊਗੀ ਜਿਹੜੇ ਜਾਨਵਰ ਦੇ, ਜਾਂ ਤਾਂ ਉਹ ਕ੍ਰੋਸ ਬਰੀਡ ਦਾ ਹੋਊਗਾ ਜਾਂ ਦੇਸੀ ਹੋਊਗੀ ਬੱਕਰੀ। ਬੱਕਰਾ ਹੋਵੇ ਚਾਹੇ ਬੱਕਰੀ, ਉਹਦੇ ਜੱਤ ਨਹੀਂ ਹੋਣੀ ਚਾਹੀਦੀ ਬੱਕਰਿਆਂ ਦੇ ਤਾਂ ਖਾਸ ਕਰਕੇ ਨਹੀਂ ਹੋਣੀ ਚਾਹੀਦੀ। ਅੱਗੇ ਬੱਚਿਆਂ ਦੇ ਵੀ ਉਵੇਂ ਆਉਂਦੀ ਆ, ਫਿਰ ਉਹ ਜਦੋਂ ਵੱਡੇ ਹੋ ਜਾਂਦੇ ਜਾਨਵਰ ਉਹ ਭੈੜੀ ਲੱਗਦੀ ਆ, ਹਨਾ। ਜੱਤ ਘੱਟ ਤੋਂ ਘੱਟ ਹੋਣੀ ਚਾਹੀਦੀ ਆ। ਜਿਹੜੀ ਪਿਓਰ ਬੀਟਲ ਬੱਕਰੀ ਹੋਊਗੀ ਉਹ ਘੋਨੀ ਹੋਊਗੀ, ਉਹਦੇ ਆਹ ਵਾਲ ਨਹੀਂ ਹੋਣਗੇ ਜਮਾਂ ਵੀ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ, ਪੱਠਾਂ ਖਰੀਦਣੀਆਂ ਚਾਹੇ ਬੱਕਰਾ ਖਰੀਦਣਾ। ਤੇ ਇਹ ਨਸਲ ਦੀਆਂ ਜਿਹੜੀਆਂ ਮੇਨ ਮੇਨ ਨਿਸ਼ਾਨੀਆਂ ਆ ਗਈਆਂ, ਹਨਾ ਜੀ। ਸੋ ਜਦੋਂ ਤੁਸੀਂ ਫਾਰਮ ਦੀ ਸ਼ੁਰੂਆਤ ਕਰਨੀ ਆ ਤਾਂ ਇਹ ਚੀਜ਼ ਦੇਖਣੀ ਆ ਵੀ ਜਿਹੜੀ ਨਸਲ ਆਪਾਂ ਕਿੱਦਾਂ ਦੀ ਖਰੀਦ ਰਹੇ ਆ। ਠੀਕ ਹੈ ਜੀ, ਤੁਹਾਨੂੰ ਨਿਸ਼ਾਨੀਆਂ ਦੱਸਤੀਆਂ। ਜੇ ਕਿਸੇ ਦਾ ਹਜੇ ਵੀ ਡਾਊਟ ਹੈਗਾ ਤਾਂ ਕੋਈ ਪੁੱਛਦੇ ਰਹੋ ਬਈ, ਫਿਰ ਵਧੀਆ ਸਵਾਦ ਆਉਂਦਾ ਗੱਲ ਕਰਨ ਦਾ। ਜੇ ਕੋਈ ਗੱਲ ਨਹੀਂ ਪਤਾ ਲੱਗਦੀ ਹਨਾ, ਡਾਊਟ ਆ ਕਿਸੇ ਨੂੰ, ਤਾਂ ਪੁੱਛਦੇ ਰਹੋ। ਉਸ ਤੋਂ ਬਾਅਦ ਇਹ ਆਪਣਾ ਪੂਰਾ ਹੋ ਗਿਆ ਜੀ। ਫੇਰ ਆ ਜਾਂਦਾ ਮੀ ਮੇਲ ਫੀਮੇਲ ਦੀ ਗਿਣਤੀ, ਬੱਕਰੇ ਬੱਕਰੀਆਂ ਕਿੰਨੇ ਹੋਣੇ ਚਾਹੀਦੇ ਆ। ਜਿਵੇਂ ਤੁਸੀਂ ਵੀਹ ਬੱਕਰੀਆਂ ਦਾ ਫਾਰਮ ਕਰ ਰਹੇ ਹੋ ਹਨਾ, ਵੀਹ ਬੱਕਰੀਆਂ ਤੋਂ ਸ਼ੁਰੂ ਕਰ ਰਹੇ ਹੋ, ਦਸਾਂ ਤੋਂ ਕਰ ਰਹੇ ਹੋ, ਤਾਂ ਉਹਦੇ ਵਿੱਚ ਤੁਹਾਡਾ ਇੱਕ ਬਰੀਡਰ ਤਾਂ ਜ਼ਰੂਰ ਆ, ਇੱਕ ਬਰੀਡਰ ਤੁਹਾਡਾ ਲਾਜ਼ਮੀ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਕੋਲੇ ਵੀਹ ਬੱਕਰੀਆਂ, ਜੇ ਤੁਸੀਂ ਬਰੀਡਰ ਨਹੀਂ ਰੱਖਦੇ ਤਾਂ ਕਿੱਥੇ ਲੈ ਕੇ ਜਾਓਗੇ ਜਦੋਂ ਕ੍ਰੋਸ ਹੋਣਗੀਆਂ, ਹਨਾ। ਬੱਕਰੀਆਂ ਚਾਹੇ ਵੀਹ ਦੀ ਬਜਾਏ ਅਠਾਰਾਂ ਲੈ ਲਓ, ਉੱਨੀ ਲੈ ਲਓ, ਪਰ ਚੰਗਾ ਬਰੀਡਰ ਰੱਖੋ, ਬਰੀਡਰ ਤੇ ਪੈਸੇ ਵਧੀਆ ਤੇ ਲਾਓ। ਬੱਕਰੀਆਂ ਵੀਹ ਦੀ ਬਜਾਏ ਪੰਦਰਾਂ ਰੱਖ ਲਓ, ਕੋਈ ਦਿੱਕਤ ਨਹੀਂ। ਜੇ ਤੁਹਾਡਾ ਬਰੀਡਰ ਚੰਗਾ ਹੋਊਗਾ ਤਾਂ ਪੰਦਰਾਂ ਬੱਕਰੀਆਂ ਤੇ ਵੀ ਤੁਹਾਡਾ ਰਿਜ਼ਲਟ ਵਧੀਆ ਆਊਗਾ। ਆਉਣ ਵਾਲੇ ਸਮੇਂ ਦੇ ਵਿੱਚ ਛੇ ਮਹੀਨੇ ਸਾਲ ਤੱਕ ਤੁਹਾਡੇ ਬੱਚੇ ਜਿਹੜੇ ਵਧੀਆ ਆਉਣਗੇ। ਘੱਟ ਤੋਂ ਘੱਟ ਪੰਜ ਬੱਕਰੀਆਂ ਤੇ ਤੁਸੀਂ ਬਰੀਡਰ ਰੱਖ ਸਕਦੇ ਹੋ ਜੀ, ਪੰਜ ਬੱਕਰੀਆਂ ਦੇ ਬਰੀਡਰ ਤੁਸੀਂ ਰੱਖ ਸਕਦੇ ਹੋ। ਜਿਹਨੇ ਇੱਕ ਦੋ ਬੱਕਰੀਆਂ ਰੱਖਣੀਆਂ ਸ਼ੁਰੂ ਕਰਨਾ, ਚਲੋ ਹੌਲੀ ਹੌਲੀ ਹਨਾ, ਆਪਣੇ ਇਨਵੈਸਟਮੈਂਟ ਨਹੀਂ ਹੁੰਦੀ ਇੰਨੀ, ਉਹ ਚਾਹੇ ਕਿਸੇ ਯਾਰ ਦੋਸਤ ਦੇ ਬੱਕਰੇ ਤੋਂ ਵੀ ਬਣਾ ਸਕਦੇ ਆ, ਪਰ ਜੇ ਤੁਸੀਂ ਪੰਜ ਛੇ ਬੱਕਰੀਆਂ ਘੱਟੋ ਘੱਟ ਰੱਖਦੇ ਹੋ ਤਾਂ ਤੁਹਾਡਾ ਬਰੀਡਰ ਆ ਜਿਹੜਾ ਉਹ ਜ਼ਰੂਰੀ ਚਾਹੀਦਾ, ਲਾਜ਼ਮੀ ਚਾਹੀਦਾ। ਚਾਹੇ ਤੁਸੀਂ ਉਹਨੂੰ ਕ੍ਰੋਸਿੰਗ ਤੇ ਛੱਡ ਵੀ ਸਕਦੇ ਹੋ ਆਪਣੇ ਏਰੀਏ ਦੇ ਵਿੱਚ, ਜਿਵੇਂ ਸਾਡੇ ਕੋਲੇ ਵੀ ਬਰਬਰੀ ਬਰੀਡਰ ਹੈਗੇ ਆ, ਜੇ ਕੋਈ ਆਉਂਦਾ ਬੱਕਰੀ ਕ੍ਰੋਸ ਕਰਾਉਣ ਤਾਂ ਆਪਾਂ ਨੋਰਮਲ ਫੀਸ ਤੇ ਛੱਡ ਦਿੰਦੇ ਆ। ਇਸ ਤਰੀਕੇ ਨਾਲ ਜਿਹੜਾ ਬੱਕਰੇ ਦਾ ਖਰਚਾ ਵੀ ਨਿਕਲੀ ਜਾਂਦਾ ਤੇ ਨਾਲੇ ਆਪਣਾ ਬੱਕਰੇ ਦਾ ਨਾਮ ਬਣਦਾ, ਏਰੀਏ 'ਚ ਬੱਚੇ ਚੰਗੇ ਆਉਂਦੇ ਆ, ਹਨਾ। ਬਰੀਡਰ ਤੁਹਾਡੇ ਕੋਲੇ ਜ਼ਰੂਰੀ ਹੋਣਾ ਚਾਹੀਦਾ। ਤੇ ਜਿਹੜੀ ਉਸ ਤੋਂ ਬਾਅਦ ਹੈਗੀ ਆ ਚੋਣ ਕਰਨੀ ਆ ਬੱਕਰੀਆਂ ਦੀ, ਮੰਨ ਲਓ ਅੱਜ ਤੁਹਾਡੇ ਕੋਲੇ ਦਸ ਬੱਕਰੀਆਂ ਹੈਗੀਆਂ, ਦਸਾਂ ਦੇ ਵਿੱਚੋਂ ਸੂੰਦੀਆਂ ਬੱਕਰੀਆਂ ਵੀਹ ਬੱਚੇ ਆਉਂਦਾ, ਦੋ ਦੋ ਬੱਚੇ ਇੱਕ ਬੱਕਰੀ ਦਿੰਦੀ ਹੈਗੀ ਆ। ਤਾਂ ਜਦੋਂ ਬੱਚੇ ਵੱਡੇ ਹੋ ਜਾਂਦੇ ਉਹਨਾਂ ਨੂੰ ਅਲੱਗ ਤੋਂ ਰੱਖਣਾ ਹੈਗਾ ਆਪਾਂ। ਜਿਵੇਂ ਵੀਹ ਬੱਚਿਆਂ ਦੇ ਵਿੱਚ ਜੇ ਤੁਹਾਡੇ ਕੋਲੇ ਅੱਠ ਪੱਠਾਂ ਆਈਆਂ ਤੇ ਬਾਰਾਂ ਬੱਕਰੇ ਆ ਗਏ, ਹਨਾ, ਉਹ ਤੁਸੀਂ ਇਹ ਨਹੀਂ ਵੀ ਬਾਰਾਂ ਹੀ ਆਪਾਂ ਤਿਆਰ ਕਰਨੇ ਆ, ਤੁਸੀਂ ਆਪਦਾ ਖਰਚਾ ਵੀ ਕੱਢਣਾ, ਹਨਾ। ਬਾਰਾਂ ਦੇ ਵਿੱਚੋਂ ਤੁਹਾਡੇ ਦੋ ਚਾਰ ਬੱਕਰੇ ਹੋਣਗੇ ਜਿਹੜੇ ਚੰਗੇ ਪਾਲਣ ਵਾਲੇ ਬਰੀਡਰ ਦੇ, ਕੁਆਲਿਟੀ ਦੇ ਹੋਣਗੇ, ਜਿਹੜੇ ਵੱਡੇ ਕਰਕੇ ਤੁਸੀਂ ਵੇਚ ਸਕਦੇ ਹੋ ਜਾਂ ਉਹਨਾਂ ਚੋਂ ਰੱਖ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਬਰੀਡਰ ਬੱਕਰੇ ਹੈਗਾ ਤੁਹਾਡੇ, ਉਹਨਾਂ ਨੂੰ ਸੇਲ ਕਰ ਦਿਓ, ਦੋ ਚਾਰ ਰੱਖ ਲਓ ਚੰਗੇ, ਤੇ ਨਾਲੇ ਤੁਹਾਡਾ ਜਿਹੜਾ ਖਰਚਾ ਪਾਣੀ ਨਿਕਲ ਜੂਗਾ। ਪੱਠਾਂ ਅੱਗੇ ਦੀ ਅੱਗੇ ਤਿਆਰ ਕਰੀ ਜਾਓ, ਜਿਹਨੇ ਵਧਾਉਣਾ ਕੰਮ, ਫਾਰਮ ਤੁਹਾਡਾ ਵੱਡਾ ਹੋਈ ਜਾਊਗਾ। ਠੀਕ ਹੈ ਜੀ, ਇਹ ਦੂਜਾ ਟੌਪਿਕ ਆਪਣਾ ਕਵਰ ਹੋ ਗਿਆ। ਤੇ ਤੀਜਾ ਹੈਗਾ ਜੀ, ਜਦੋਂ ਫਾਰਮ ਦੇ ਵਿੱਚ ਬੱਕਰੀ ਲਿਆਉਣੀ ਆ, ਜਿਹੜੀ ਸਭ ਤੋਂ ਮੇਨ ਗੱਲ ਹੈਗੀ ਆ, ਜਿੱਥੇ ਬਹੁਤ ਬੰਦੇ ਫੇਲ ਹੋ ਰਹੇ ਆ, ਉਮਰ ਜਿਹੜੀ ਮੇਨ ਆ। ਉਮਰ ਕਿੱਥੋਂ ਪਤਾ ਲੱਗਦੀ ਆ? ਦੰਦਾਂ ਤੋਂ, ਜਿਹੜਾ ਆਪਾਂ ਤੁਹਾਨੂੰ ਘਰੇ ਜਾ ਕੇ ਦੱਸਾਂਗੇ। ਬੱਕਰੀ ਤੁਸੀਂ ਖਰੀਦਣੀ ਆ, ਨਵੇਂ ਅੱਠ ਦੰਦ ਹੋਣੀ ਚਾਹੀਦੀ ਆ, ਹਨਾ। ਅੱਠ ਦੰਦ ਕਿੰਨੇ ਚਿਰ ਦੀ ਹੁੰਦੀ ਆ, ਆਪਾਂ ਤੁਹਾਨੂੰ ਘਰੇ ਪ੍ਰੈਕਟੀਕਲ ਦੱਸਾਂਗੇ। ਅੱਠ ਦੰਦ ਦੀ ਬੱਕਰੀ ਜਵਾਨ ਗਿਣੀ ਜਾਂਦੀ ਹੈ ਜੀ, ਤਿੰਨ ਸਾਲ ਤੋਂ ਉੱਪਰ ਉਹਦੀ ਉਮਰ ਹੁੰਦੀ ਆ। ਜਦੋਂ ਬੱਕਰੀ ਦੰਦ ਘਸਾਉਣ ਲੱਗ ਗਈ ਤਾਂ ਉਹ ਬੁੱਢੀ ਹੋਣ ਲੱਗ ਜਾਂਦੀ ਹੈ, ਹਨਾ। ਅੱਠ ਦੰਦ ਤੋਂ ਬਾਅਦ ਦੰਦ ਘਸਦੇ ਆ, ਫਿਰ ਦੰਦ ਨਿਕਲਣ ਲੱਗ ਜਾਂਦੇ, ਹਿੱਲ ਕੇ ਟੁੱਟਣ ਲੱਗ ਜਾਂਦੇ ਆ। ਬੱਕਰੀ ਟੁੱਟੇ ਦੰਦਾਂ ਵਾਲੀ, ਡਿੱਗੇ ਦੰਦਾਂ ਵਾਲੀ ਵੀ ਸੂਏ ਦੇਈ ਜਾਂਦੀ ਆ, ਪਰ ਆਪਾਂ ਲੰਮੇ ਸਮੇਂ ਲਈ ਸੋਚਣਾ ਹੁੰਦਾ। ਜਦੋਂ ਖਰੀਦਣੀ ਆ ਬੱਕਰੀ, ਉਦੋਂ ਨਵੇਂ ਹਾਨ ਦੀ ਬੱਕਰੀ ਲਓ, ਜਿਹੜੀ ਦੋ, ਚਾਰ, ਛੇ ਦੰਦ ਹੋਵੇ, ਅੱਠ ਦੰਦ ਹੋਵੇ, ਹਨਾ। ਇਹ ਦੇਖ ਕੇ ਆਪਾਂ ਲੈਣਾ। ਬਾਕੀ ਦੰਦਾਂ ਦਾ ਪ੍ਰੈਕਟੀਕਲ ਆਪਾਂ ਉੱਥੇ ਕਰਾਂਗੇ ਘਰੇ, ਹਨਾ। ਫੇਰ ਆ ਜਾਂਦੀ ਹੈ ਜੀ ਨਸਲ ਦੀ ਪਹਿਚਾਣ। ਜਦੋਂ ਤੁਸੀਂ ਇਸ ਕੰਮ 'ਚ ਆਉਣਾ ਹੈਗਾ, ਦੋ ਚਾਰ ਪੰਜ ਲੱਖ ਰੁਪਈਆ ਤੁਸੀਂ ਲਾਉਣਾ ਹੈਗਾ, ਹਨਾ, ਜਾਨਵਰ ਤੁਹਾਡੇ ਘਰੇ ਆ ਰਹੇ ਆ, ਤੁਸੀਂ ਫਾਰਮ ਤੇ ਖਰਚਾ ਕੀਤਾ, ਜੇਕਰ ਤੁਹਾਨੂੰ ਨਸਲ ਦੀ ਪਹਿਚਾਣ ਹੀ ਨਹੀਂ ਤਾਂ ਤੁਸੀਂ ਫਾਰਮ ਕਿਵੇਂ ਚਲਾਓਗੇ? ਕਿਸੇ ਦੇ ਬੰਦੇ ਦੇ ਆਸਰੇ ਨਹੀਂ ਚਲਾ ਸਕਦੇ। ਅੱਜ ਤੁਸੀਂ ਇੱਥੋਂ ਟ੍ਰੇਨਿੰਗ ਲੈ ਗਏ, ਅਸੀਂ ਤੁਹਾਨੂੰ ਦੋ ਦਿਨਾਂ 'ਚ ਸਮਝਾਤਾ, ਸਾਰੀਆਂ ਗੱਲੀਆਂ ਗੱਲਾਂ ਨਹੀਂ ਸਮਝਾਈਆਂ ਜਾ ਸਕਦੀਆਂ। ਆਪਦੇ ਤਜਰਬੇ ਨਾਲ ਬੰਦਾ ਬਹੁਤ ਕੁਝ ਸਿੱਖਦਾ। ਨਾ ਕੋਈ ਦਲਾਲ ਤੁਹਾਨੂੰ ਸਾਰੇ ਜਾਨਵਰ ਦਵਾ ਸਕਦਾ, ਤੁਹਾਡਾ ਦੋਸਤ ਮਿੱਤਰ ਨਹੀਂ ਦਵਾ ਸਕਦਾ, ਹਨਾ। ਨਸਲ ਦੀ ਪਹਿਚਾਣ ਆਪਾਂ ਨੂੰ ਆਪ ਕਰਨੀ ਪੈਣੀ ਆ। ਉਹ ਕਿਵੇਂ ਹੋਣੀ ਆ? ਜਾਨਵਰਾਂ ਦੇ ਵਿੱਚ ਜਿੰਨਾ ਸਮਾਂ ਵੱਧ ਗੁਜ਼ਾਰਾਂਗੇ, ਵੱਧ ਤੋਂ ਵੱਧ ਮੰਡੀਆਂ ਦੇਖਾਂਗੇ, ਵੱਧ ਤੋਂ ਵੱਧ ਫਾਰਮ ਦੇਖਾਂਗੇ, ਹਨਾ। ਵੀਡੀਓ ਦੇਖੋ ਵੱਧ ਤੋਂ ਵੱਧ, ਜਿਹੜੀ ਚੰਗੀਆਂ ਵੀਡੀਓ ਆ ਕਿਸੇ ਚੈਨਲ ਤੇ, ਜਿਨ੍ਹਾਂ ਨੇ ਨਸਲ ਬਾਰੇ ਦੱਸਿਆ ਕਿਵੇਂ ਪਹਿਚਾਣ ਹੁੰਦੀ ਹੈ, ਹਨਾ। ਬੀਟਲ ਦੇ ਵਿੱਚ ਵੀ ਬਹੁਤ ਕੁਆਲਿਟੀਆਂ ਹੁੰਦੀਆਂ, ਰੰਗ ਬਹੁਤ ਹੁੰਦੇ ਆ। ਤੁਸੀਂ ਦੇਖਣਾ ਵੀ ਹੁਣ ਕਿਹੜੇ ਰੰਗ ਦੀ ਮਾਰਕੀਟ ਚੱਲ ਰਹੀ ਆ। ਜਿੱਦਾਂ ਕਾਲੇ ਰੰਗ ਦੀ ਮਾਰਕੀਟ ਵੱਧ ਹੈਗੀ ਆ, ਸ਼ੇਰੇ ਦੀ ਆ ਜਾਂ ਲਾਲ ਡੱਬੇ ਦੀ ਆ, ਕਾਲੇ ਡੱਬੇ ਦੀ ਆ। ਇਹ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ, ਆਸੇ-ਪਾਸੇ ਦੀ ਮਾਰਕੀਟ ਕੀ ਆ, ਨਸਲ ਕਿਹੜੀ ਜ਼ਿਆਦਾ ਚੱਲ ਰਹੀ ਆ। ਕਈ ਵਾਰੀ ਕੀ ਟਾਈਮ ਹੁੰਦਾ, ਕਾਲੇ ਰੰਗ ਦੀ ਬਹੁਤ ਡਿਮਾਂਡ ਹੁੰਦੀ ਆ, ਕਾਲੇ ਬੱਕਰੇ ਵਧੀਆ ਰੇਟਾਂ ਤੇ ਵਿਕਦੇ ਆ। ਕਈ ਵਾਰੀ ਕੀ ਹੁੰਦਾ, ਜਿਵੇਂ ਪਿੱਛੇ ਜਦੋਂ ਇਹ ਕੰਮ ਜ਼ਿਆਦਾ ਚੱਲਿਆ, ਲਾਲ ਡੱਬਾ ਕਾਲਾ ਡੱਬਾ ਰੰਗ ਬੜਾ ਚੱਲਿਆ ਸੀਗਾ, ਬੱਚੇ ਬਹੁਤ ਰੇਟਾਂ ਤੇ ਵਿਕਦੇ ਸੀਗੇ, ਗੁਲਾਬੀ ਚਮੜੀ ਵਾਲੇ, ਹਨਾ। ਅੱਜ ਕੱਲ੍ਹ ਲੋਕ ਫੇਰ ਪੁਰਾਣੀ ਬੀਟਲ ਨਸਲ ਵੱਲ ਆ ਰਹੇ ਆ, ਕਾਲੇ ਰੰਗ ਦੀ ਬਹੁਤ ਡਿਮਾਂਡ ਹੈਗੀ ਆ। ਤੇ ਤੁਸੀਂ ਆਪਦਾ ਦੇਖਣਾ ਹੈਗਾ ਵੀ ਨਸਲ ਕਿਵੇਂ ਉਹਦੀ ਪਹਿਚਾਣ ਕਰਨੀ, ਜਿਵੇਂ ਤੁਹਾਨੂੰ ਉੱਪਰ ਦੱਸਿਆ ਸੀ ਆਪਾਂ, ਸਾਰੀਆਂ ਗੱਲਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਮੰਡੀ ਤੇ ਜਾਂਦੇ ਹੋ, ਜੇਕਰ ਕੋਈ ਬੱਕਰੀ ਪਸੰਦ ਆਉਂਦੀ ਆ, ਤੁਸੀਂ ਦੋ ਮਿੰਟਾਂ 'ਚ ਦੇਖ ਕੇ ਉਹਨੂੰ ਪਹਿਚਾਣ ਲਓ ਵੀ ਇਹ ਪਿਓਰ ਆ ਜਾਂ ਕਿੰਨੇ ਪਰਸੈਂਟ ਇਹ ਦੋਗਲੀ ਆ।
ਕੀ ਇਹਦੇ 'ਚ ਕਮੀ ਹੈ, ਕੰਨ ਛੋਟਾ ਹਨਾ ਜਾਂ ਇਹਦਾ ਕੱਦ ਘੱਟ ਹੈਗਾ। ਕੱਦ ਵਾਲੀ ਗੱਲ ਆਪਣੀ ਰਹਿ ਗਈ ਸੀਗੀ। ਆਮ ਤੌਰ ਤੇ ਜਿਵੇਂ ਹੁਣ ਮੇਲੇ ਹੋਣ ਲੱਗ ਗਏ, ਕੰਪੀਟੀਸ਼ਨ ਹੋਣ ਲੱਗ ਗਏ, ਤਾਂ ਲੋਕ ਕੱਦ ਵੱਲ ਬੜਾ ਭੱਜਦੇ ਆ ਵੀ ਸੰਤਾਲੀ ਇੰਚ ਦਾ ਬੱਕਰਾ ਸਾਡਾ ਪੰਤਾਲੀ ਇੰਚ ਦਾ ਹਨਾ। ਤੁਸੀਂ ਆਪਾਂ ਮੇਨ ਕੀ ਦੇਖਣਾ ਹੈਗਾ, ਮੇਨ ਆਪਾਂ ਦੇਖਣਾ ਬੱਕਰੀ ਦਾ ਲੇਵਾ ਦੇਖਣਾ, ਉਹਦੇ 'ਚ ਬੱਚੇ ਦੇਣ ਦੀ ਕਪੈਸਿਟੀ ਕਿੰਨੀ ਕੁ ਆ, ਬੱਕਰੀ ਦੀ ਕੁੱਖ ਕਿੱਡੀ ਕੁ ਹੈਗੀ ਆ, ਪੇਟ ਤੋਂ ਕਿਵੇਂ ਆ ਬੱਕਰੀ। ਆਪਾਂ ਕੱਦ ਦਾ ਕੀ ਕਰਾਂਗੇ ਜੇ ਉਹ ਬੱਚੇ ਹੀ ਨਾ ਚੰਗੇ ਦੇ ਸਕੀ। ਜੇ ਬੱਕਰੀ ਪੇਟ ਤੋਂ ਭਾਰੀ ਆ, ਲੱਤਾਂ ਪੈਰਾਂ ਦੀ ਚੰਗੀ ਆ, ਮੋਟੇ ਹੱਡ ਆ ਉਹਦੇ, ਤਾਂ ਬੱਚੇ ਵੀ ਹੈਵੀ ਦੇਊਗੀ, ਅੱਗੇ ਵਧੀਆ ਪੱਠਾਂ ਤਿਆਰ ਹੋਣਗੀਆਂ, ਵਧੀਆ ਬੱਕਰੇ ਤਿਆਰ ਹੋਣਗੇ। ਕੱਦ ਕਿਤੇ ਨਾ ਕਿਤੇ ਮਾਇਨੇ ਰੱਖਦਾ ਹੈਗਾ, ਪਰ ਆਪਾਂ ਕੱਦ ਮਗਰ ਨਹੀਂ ਭੱਜਣਾ। ਜੇ ਬੱਕਰੀ ਦੇ ਥਣ ਲੇਵਾ ਹੀ ਨਹੀਂ ਚੰਗਾ ਲੱਗਿਆ, ਆਪਾਂ ਕੱਦ ਤੋਂ ਕੀ ਕਰਾਉਣਾ ਹਨਾ। ਇਹ ਵਪਾਰੀਆਂ ਦੀਆਂ ਗੱਲਾਂ ਹੁੰਦੀਆਂ ਵੀ ਸਾਡੇ ਕੋਲੇ ਕੱਦ ਵਾਲਾ ਬੱਕਰਾ ਹੈਗਾ, ਇਹਦਾ ਅਸੀਂ ਇੰਨੇ ਲੱਖ ਮੰਗਦੇ ਆ। ਤੇ ਕੱਦ ਵੱਲ ਨਹੀਂ ਆਪਾਂ ਭੱਜਣਾ, ਕੋਸ਼ਿਸ਼ ਕਰਨੀ ਹੈ ਵੀ ਵਧੀਆ ਕੱਦ ਵਾਲੇ ਜਾਨਵਰ ਆਪਾਂ ਆਪ ਤਿਆਰ ਕਰੀਏ। ਪਰ ਆਪਾਂ ਇਕੱਲੇ ਕੱਦ ਕਰਕੇ ਮਹਿੰਗਾ ਜਾਨਵਰ ਖਰੀਦਾਂਗੇ ਤਾਂ ਉਹਦਾ ਅੱਗੇ ਜਾ ਕੇ ਕੋਈ ਫਾਇਦਾ ਨਹੀਂ ਹੋਣਾ। ਇਕੱਲਾ ਕੱਦ ਨਹੀਂ ਦੇਖਿਆ ਜਾਂਦਾ। ਹੁਣ ਬੱਕਰੇ ਕਈ ਹੁੰਦੇ ਆ ਚੁਤਾਲੀ ਚੁਤਾਲੀ ਪੰਤਾਲੀ ਪੰਤਾਲੀ ਇੰਚ ਹੁੰਦੇ ਆ, ਪਰ weight ਉਹਨਾਂ 'ਚ ਸੱਠ ਸੱਤਰ ਕਿੱਲੋ ਹੀ ਹੁੰਦਾ। ਪੇਟ ਉਹਨਾਂ ਦਾ ਬਹੁਤ ਛੋਟਾ ਜਿਹਾ ਹੁੰਦਾ ਹਨਾ, ਜਦੋਂ ਆਪਾਂ ਇੱਦਾਂ ਦੇਖਦੇ ਆ ਪੇਟ ਐਡਾ ਕੀ ਹੁੰਦਾ। ਤੇ ਕਈ ਬੱਕਰੇ ਆ ਚਾਲੀ ਚਾਲੀ ਇੰਚ ਦੇ ਵੀ ਖੜੇ ਆ, ਡੇਢ ਡੇਢ ਕੁਆਂਟਲ ਦੇ। ਆਪਾਂ ਉਹਦਾ ਦੇਖਣਾ ਵੀ ਵਜਨ ਕਿੰਨਾ ਕੁ ਹੈਗਾ ਜਾਨਵਰ 'ਚ, ਬੱਕਰੇ 'ਚ, ਉਹਦੀ ਕੁਆਲਿਟੀ ਕਿਵੇਂ ਦੀ ਆ। ਤੇ ਨਸਲ ਦੀ ਪਹਿਚਾਣ ਜ਼ਰੂਰੀ ਹੈ ਜੀ। ਜੇ ਤੁਹਾਡੀ ਨਸਲ ਦੀ ਪਹਿਚਾਣ ਪੂਰੀ ਹੈਗੀ ਆ, ਤੁਹਾਨੂੰ ਪਾਰਖੂ ਹੋ ਤੁਸੀਂ, ਤਾਂ ਫਾਰਮ ਤੁਹਾਡਾ ਕਦੇ ਵੀ ਫੇਲ ਨਹੀਂ ਹੋਊਗਾ। ਉਸ ਤੋਂ ਬਾਅਦ ਆ ਜਾਂਦਾ ਬੱਕਰੀਆਂ ਨੂੰ ਰੱਖਣ ਦਾ ਢੰਗ, ਰੱਖ ਰਖਾਵ। ਇਹਦੇ 'ਚ ਫੀਡ ਆ ਜਾਂਦੀ ਹੈ, ਚਾਰੇ ਆ ਜਾਂਦੇ ਆ ਹਨਾ, ਸਾਰਾ ਕੁਝ ਆ ਜਾਂਦਾ। ਕਿਸੇ ਨੇ ਹੁਣ ਫਾਰਮ ਬਣਾਉਣਾ ਹੈਗਾ, ਜਿਵੇਂ ਬਾਈ ਨੇ ਬਣਾਇਆ ਇੱਥੇ, ਐਵੇਂ ਫਾਰਮ ਬਣਾ ਕੇ ਤੁਸੀਂ ਜਾਨਵਰ ਰੱਖਣੇ ਆ, ਪਾਰਟੀਸ਼ਨ ਕਰਨੀ ਆ ਤੁਸੀਂ, ਬੱਕਰੇ ਅਲੱਗ ਆ, ਪੱਠਾਂ ਅਲੱਗ ਆ, ਬੱਚੇ ਅਲੱਗ ਆ, ਬੱਕਰੀਆਂ ਅਲੱਗ ਆ ਹਨਾ। ਕਿਸੇ ਨੇ ਐਵੇਂ ਰੱਖਣੇ ਆ। ਕੋਈ ਭਰਾ ਹੋਊਗਾ ਜਿਹਦੇ ਘਰੇ ਪਸ਼ੂਆਂ ਦੇ ਨਾਲ ਹੀ ਰੱਖਣੀ ਆ, ਆਪਾਂ ਕਿੱਲਿਆਂ ਤੇ ਬੰਨ੍ਹ ਕੇ ਵੀ ਰੱਖਣੀ ਆ ਹਨਾ। ਤੇ ਆਪਾਂ ਉਹਨਾਂ ਦੀ ਸੰਭਾਲ ਵਧੀਆ ਕਰਨੀ ਹੈ। ਜ਼ਰੂਰੀ ਨਹੀਂ ਵੀ ਅੱਜ ਜੇ ਸ਼ੁਰੂ ਕਰਨਾ ਕੰਮ ਆਪਾਂ ਫਾਰਮ ਤੋਂ ਹੀ ਕਰਨਾ। ਬਹੁਤ ਬੰਦੇ ਆ ਘਰਾਂ 'ਚ ਪਸ਼ੂਆਂ ਦੇ ਨਾਲ ਰੱਖ ਕੇ ਵੀ ਚੰਗੀ ਕਮਾਈ ਕਰੀ ਜਾਂਦੇ ਆ। ਰੱਖ ਰਖਾਵ ਕੀ ਆ ਹੈਗਾ ਵੀ ਜਿਹੜੀ ਉਹਦੀ ਖੁਰਾਕ ਆ, ਦੋ ਟਾਈਮ ਦੇਣੀ ਆ ਜਿਹੜੀ ਆਪਾਂ ਚਾਰਾ ਦੇਣਾ, ਚਾਹੇ ਗੁਆਰੇ ਦਾ ਨੀਰਾ ਦੇਣਾ, ਫੀਡ ਦੇਣੀ ਆ, ਉਹ ਆਪਾਂ ਟਾਈਮ ਸਿਰ ਦੇਈਏ। ਪ੍ਰੋਪਰ ਆਪਣਾ ਫਾਰਮੂਲਾ ਬਣਿਆ ਹੋਵੇ, ਫੀਡ ਆਪਦੀ ਬਣਾਓ, ਚਾਹੇ ਤੁਸੀਂ ਕਿਤੋਂ ਵੀ ਮੁੱਲ ਲਓ ਹਨਾ, ਸਸਤੀ ਤੋਂ ਸਸਤੀ ਫੀਡ ਤਿਆਰ ਕਰੋ। ਖਰਚਾ ਆਪਣਾ ਘੱਟ ਤੋਂ ਘੱਟ ਹੋਵੇ। ਜਿੰਨਾ ਆਪਾਂ ਖਰਚਾ ਘੱਟ ਕਰਾਂਗੇ, ਉਨੀ ਆਪਣੀ ਕਮਾਈ ਵਧਣੀ ਆ। ਜੇ ਆਪਾਂ ਸ਼ੁਰੂ 'ਚ ਅੱਜ ਬੱਕਰੀਆਂ ਚਾਰ ਰੱਖ ਕੇ ਸੋਚਾਂਗੇ ਵੀ ਮਹਿੰਗੀ ਫੀਡ ਹੀ ਪਾਉਣੀ ਆ, ਆਪਾਂ ਤਾਂ ਯਾਰ ਫੁੱਲ ਖਰਚਾ ਕਰਨਾ ਹਨਾ, ਬੱਕਰੀ 'ਚ ਬਾਈ ਜੀ ਇੰਨੀ ਕੋਈ ਇੰਨੀ ਕਮਾਈ ਹੈ ਨੀ ਗੀ, ਰਾਤੋਂ ਰਾਤ ਅਮੀਰ ਕਰਨ ਵਾਲਾ ਕਿੱਤਾ ਨਹੀਂ ਇਹ। ਇਹ ਜਿਹੜਾ ਕਿੱਤਾ ਹੈਗਾ, ਇਹ ਸਬਰ ਬਹੁਤ ਮੰਗਦਾ ਹੈਗਾ, ਬੰਦੇ 'ਚ ਸਬਰ ਹੋਣਾ ਚਾਹੀਦਾ ਹਨਾ। ਅੱਜ ਤੁਸੀਂ ਬਰੀਡਿੰਗ ਤੇ ਕੰਮ ਕਰ ਰਹੇ ਹੋ, ਦਸ ਬੱਕਰੀਆਂ ਤੋਂ ਕੰਮ ਸ਼ੁਰੂ ਕਰ ਲਿਆ, ਤੁਹਾਡੇ ਸਾਲ ਦੇ ਵਿੱਚ ਜਾ ਕੇ ਅੱਗੇ ਬੱਚੇ ਆਉਣਗੇ। ਸਾਲ ਤੁਹਾਨੂੰ ਸਬਰ ਰੱਖਣਾ ਪਊਗਾ, ਫਿਰ ਤੁਹਾਨੂੰ ਪਤਾ ਚੱਲੂਗਾ ਵੀ ਸਾਡਾ ਕੀ ਰਿਜ਼ਲਟ ਆਇਆ ਹੈਗਾ। ਤੇ ਜਿਹੜਾ ਬੰਦਾ ਸਬਰ ਰੱਖ ਕੇ ਇਸ ਕਿੱਤੇ ਨੂੰ ਕਰੂਗਾ, ਉਹਨੂੰ ਬੱਕਰੀ ਕਦੇ ਵੀ ਫੇਲ ਨਹੀਂ ਹੋਣ ਦਿੰਦੀ।
ਸਾਡਾ ਆਪਦਾ ਤਜਰਬਾ ਹੈਗਾ ਸੀ, ਇੱਕ ਇੱਕ ਦੋ ਦੋ ਜਾਨਵਰਾਂ ਤੋਂ ਬੱਚਿਆਂ ਤੋਂ ਸ਼ੁਰੂ ਕੀਤਾ ਸੀਗਾ, ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਬੱਚੇ ਲੈ ਕੇ, ਹਨਾ। ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਚੰਗੇ ਲੋਕ ਜੁੜੇ ਆ। ਕਿਸੇ ਨੂੰ ਗਲਤ ਗਾਈਡ ਕਰਕੇ ਕਦੇ ਜਾਨਵਰ ਨਹੀਂ ਦਿੱਤਾ। ਸੇਲ ਪਰਚੇਜ ਵੀ ਕਰਦੇ ਆ, ਘਰੇ ਵੀ ਰੱਖੀਆਂ ਹੋਈਆਂ, ਪਰ ਆਪਾਂ ਨੂੰ ਕਦੇ ਵੀ ਕਿਸੇ ਜਾਨਵਰ ਨੇ ਘਾਟਾ ਨਹੀਂ ਪਾਇਆ, ਕਿਉਂਕਿ ਆਪਾਂ ਹਵਾ 'ਚ ਆ ਕੇ ਕਦੇ ਇਹ ਨਹੀਂ ਦੇਖਿਆ ਵੀ ਜਾਨਵਰ ਮਹਿੰਗਾ ਹੀ ਖਰੀਦਣਾ। ਕਿਸੇ ਦੀ ਵੀਡੀਓ ਦੇਖ ਕੇ ਇਹ ਨਹੀਂ ਸੋਚਿਆ ਕੱਦ ਵਾਲੀ ਬੱਕਰੀ ਖਰੀਦਣੀ, ਆਪਾਂ ਤਾਂ ਪੰਜਾਹ ਹਜ਼ਾਰ ਲਾਉਣਾ, ਲੱਖ ਲਾਉਣਾ, ਹਨਾ। ਬੱਕਰੀ ਤੁਹਾਨੂੰ ਪੰਦਰਾਂ ਹਜ਼ਾਰ ਵਾਲੀ ਵੀ ਇਹ ਨਹੀਂ ਪਤਾ ਵੀ ਸਾਲ ਦੇ ਵਿੱਚ ਲੱਖ ਰੁਪਈਆ ਕਮਾਈ ਦੇ ਜੇ। ਤੇ ਇਹ ਤੁਸੀਂ ਰੱਖ ਰਖਾਵ ਤੇ ਖਾਸ ਧਿਆਨ ਦੇਣਾ ਹੈਗਾ। ਜਿਵੇਂ ਠੰਡ ਦਾ ਮੌਸਮ ਆ, ਬੱਕਰੀ ਨੂੰ ਠੰਡ ਨਹੀਂ ਲੱਗਣੀ ਚਾਹੀਦੀ। ਜੇ ਗਰਮੀ ਹੈਗੀ ਆ, ਬੱਕਰੀ ਗਰਮੀ ਨਹੀਂ ਲੱਗਣੀ ਚਾਹੀਦੀ ਜ਼ਿਆਦਾ, ਹਨਾ। ਛਾਵੇਂ ਰੱਖੋ ਜਾਂ ਖੁੱਲ੍ਹਾ ਜਿਹਦਾ ਕੰਮ ਹੈਗਾ ਉਹਦਾ ਬੱਕਰੀ ਆਪ ਹੀ ਧੁੱਪੇ ਛਾਵੇਂ ਬੈਠ ਜਾਂਦੀ ਆ। ਪਾਣੀ ਦਾ ਖਾਸ ਖਿਆਲ ਰੱਖੋ, ਜਿਵੇਂ ਪਹਿਲਾਂ ਦੱਸਿਆ ਸੀ ਗੁੜ ਵਾਲਾ ਪਾਣੀ ਦੇਣਾ ਜਿਹੜਾ ਉਹ ਤਰੀਕੇ ਆ, ਹਨਾ, ਉਹ ਆਪਾਂ ਕਰ ਸਕਦੇ ਹਾਂ। ਜਿਵੇਂ ਅੱਜ ਕੱਲ੍ਹ ਦੇ ਦਿਨ ਬੱਕਰੀ ਨੱਕ 'ਚੋਂ ਪਾਣੀ ਆਈ ਜਾਂਦਾ, ਹਨਾ, ਆਮ ਤੌਰ ਤੇ ਬੱਕਰੀਆਂ ਦੇ ਆਪਾਂ ਦੇਖਿਆ। ਦੇਸੀ ਤਰੀਕਾ ਕੀ ਹੁੰਦਾ, ਪਾਣੀ ਜਦੋਂ ਆਪਾਂ ਦੇਣਾ ਕੋਸਾ ਕਰਕੇ, ਅਦਰਕ ਹਰ ਇੱਕ ਦੇ ਘਰੇ ਹੁੰਦਾ, ਹਨਾ। ਜੇ ਅਦਰਕ ਹੈ ਨਹੀਂ ਤਾਂ ਸੁੰਡ ਲੈ ਲਓ, ਸੁੰਡ ਲੈ ਲਓ ਤੇ ਲੌਂਗ ਲੈ ਲਓ। ਜਿਵੇਂ ਗੁੜ ਵਾਲਾ ਪਾਣੀ ਬਣਾਉਣਾ ਆਪਾਂ ਗਰਮ ਕਰਕੇ, ਉਹਦੇ 'ਚ ਸੁੰਡ ਤੇ ਲੌਂਗ ਪਾ ਲਓ, ਉਹਦੇ ਨਾਲ ਜਾਨਵਰ ਨੂੰ ਗਰਮੈਸ਼ ਮਿਲਦੀ ਆ, ਜਾਨਵਰ ਨੂੰ ਸਰੀਰ ਨੂੰ ਗਰਮੈਸ਼ ਮਿਲਦੀ ਆ ਤੇ ਜਿਹੜੀ ਠੰਡ ਜਾਨਵਰ ਨੂੰ ਘੱਟ ਲੱਗਦੀ ਆ। ਫੇਰ ਫੇਰ ਆ ਜਾਂਦੀ ਆ ਫੀਡ ਜੀ, ਜਿਹੜੀ ਕਿ ਮੇਨ ਹੈਗੀ ਆ ਆਪਣੀ, ਆਪਾਂ ਕਿਵੇਂ ਤਿਆਰ ਕਰਨੀ ਆ। ਦੱਸਿਆ ਹੀ ਕੱਲ੍ਹ ਫੀਡ ਬਾਰੇ, ਫਾਰਮੂਲਾ ਤੁਹਾਨੂੰ ਫੀਡ ਦਾ ਦੱਸਿਆ, ਹਨਾ। ਸਸਤੇ ਤੋਂ ਸਸਤੀ ਫੀਡ ਤਿਆਰ ਕਰਨੀ ਆ ਆਪਦੇ ਜਿਹਦੇ ਫਾਰਮ ਆ, ਚਾਹੇ ਤੁਸੀਂ ਜੌਂ ਬੀਜ ਲਓ, ਮੱਕੀ ਬੀਜ ਲਓ, ਹਨਾ, ਸਾਰਾ ਕੁਛ ਹੀ ਹੁੰਦਾ ਆਪਣੇ, ਛੋਲੇ, ਮੱਕੀ, ਜੌਂ। ਜੇ ਤੁਸੀਂ ਬਾਹਰੋਂ ਲੈਣਾ ਤਾਂ ਕੋਸ਼ਿਸ਼ ਕਰੋ ਹੋਲਸੇਲ, ਜਿਹੜਾ ਬੰਦਾ ਚੰਗਾ ਹੋਲਸੇਲ ਵਾਲਾ ਤੁਹਾਡੇ ਸ਼ਹਿਰ ਦੇ ਵਿੱਚ, ਉਹ ਤੋਂ ਖਰੀਦੋ, ਵਧੀਆ ਰੇਟ ਤੇ ਖਰੀਦੋ, ਇਕੱਠਾ ਮਾਲ ਲਓ, ਸੌਖਾ ਹੋ ਜਾਂਦਾ। ਫੀਡ ਦਸ ਕੁਆਂਟਲ ਤਿਆਰ ਕਰੋਗੇ, ਚੰਗੇ ਰੇਟ ਤੇ ਤੁਹਾਡੀ ਤਿਆਰ ਹੋ ਜੂਗੀ, ਹਨਾ। ਜਿਵੇਂ ਬਾਈ ਹੋਰਾਂ ਨੇ ਕੱਲ੍ਹ ਫਾਰਮੂਲਾ ਦੱਸਿਆ, ਉਸ ਫਾਰਮੂਲੇ ਨਾਲ ਤਿਆਰ ਕਰੋ। ਤੇ ਕਈ ਵਾਰੀ ਕੀ ਹੁੰਦਾ, ਆਪਣੇ ਕੋਲੇ ਗੁੰਜਾਇਸ਼ ਨਹੀਂ ਹੁੰਦੀ, ਹਨਾ। ਇਹ ਨਹੀਂ ਵੀ ਆਪਾਂ ਅੱਜ ਆਪਣੇ ਕੋਲੇ ਪੈਸੇ ਨਹੀਂ ਤਾਂ ਮਹਿੰਗੀ ਫੀਡ ਹੀ ਤਿਆਰ ਕਰਨੀ ਆ, ਤੁਸੀਂ ਉਧਾਰ ਤਿਆਰ ਕਰਾ ਲਓ, ਮਹਿੰਗੀ ਫੀਡ ਪਾਈ ਜਾਓ ਲੈ ਕੇ, ਇੱਦਾਂ ਨਹੀਂ ਕਰਨਾ। ਜੇ ਤੁਹਾਡੇ ਕੋਲੇ ਗੁੰਜਾਇਸ਼ ਨਹੀਂ ਆ ਫੀਡ ਦੀ, ਸੁੱਕਾ ਚਾਰਾ ਲੈ ਲਓ ਗਵਾਰੇ ਦਾ, ਉਹ ਦੇਈ ਜਾਓ। ਇਹ ਨਹੀਂ ਵੀ ਫੀਡ ਜੇ ਹੈ ਨਹੀਂ ਤਾਂ ਆਪਾਂ ਬੱਕਰੀ ਪਾਲ ਹੀ ਨਹੀਂ ਸਕਦੇ, ਹਨਾ।
ਬਾਈ ਵੀਰੇ, ਅੱਖ ਹੁੰਦੀ ਆ ਬੱਕਰੀ ਦੀ ਚਿੱਟੀ ਜਾਂ ਪੀਲੀ, ਇਹ ਕਿੰਨਾ ਕੁ ਮਾਇਨੇ ਰੱਖਦੀ?
ਜਿਹੜੇ ਬੰਦੇ ਹਾਂਜੀ ਚਿੱਟੀ ਬਾਈ ਜੀ ਅੱਖ ਵਪਾਰ 'ਚ ਮਾਇਨੇ ਰੱਖਦੀ ਹੈ ਜੀ। ਜਦੋਂ ਆਪਾਂ ਵੇਚਣੀ ਹੈ ਬੱਕਰੀ, ਹਨਾ, ਬੱਕਰੀ ਤੁਹਾਡੀ ਚੰਗੀ ਆ, ਵਧੀਆ ਨਸਲ ਦੀ ਆ, ਹਨਾ, ਤਾਂ ਅੱਖ ਕਰਕੇ ਕਈ ਵਾਰੀ ਵਪਾਰੀ ਕਹਿ ਦਿੰਦਾ ਇਹ ਖੱਟੀ ਅੱਖ ਆ ਇਹਦੀ, ਠੀਕ ਹੈ ਜੀ। ਜਿਹੜਾ ਤੁਸੀਂ ਬਰੀਡਰ ਰੱਖਣਾ ਉਹਦੀ ਅੱਖ ਚਿੱਟੀ ਰੱਖੋ, ਕਿਉਂਕਿ ਤੁਸੀਂ ਅੱਗੇ ਬੱਚੇ ਵੇਚਣੇ ਆ, ਤੁਸੀਂ ਕਮਾਈ ਕਰਨੀ ਹੈ ਬੱਚਿਆਂ ਤੋਂ। ਜੇ ਚਿੱਟੀ ਅੱਖ ਦੇ ਬੱਚੇ ਹੋਣਗੇ ਤੁਹਾਡੇ ਹੱਥੋਂ ਹੱਥ ਵਿਕਣਗੇ, ਠੀਕ ਹੈ ਜੀ। ਇਹਦੇ 'ਚ ਮੇਨ ਆ ਜਾਂਦੀ ਹੈ ਵਪਾਰ ਲਾਈਨ 'ਚ, ਨਸਲ ਨਾਲ ਕੋਈ ਮੈਟਰ ਨਹੀਂ ਅੱਖ ਦਾ।
ਨਸਲ ਖੱਟੀ ਅੱਖ 'ਚ ਵੀ ਪਿਓਰ ਹੈਗੀ ਆ ਬੀਟਲ ਤੇ ਚਿੱਟੀ 'ਚ ਵੀ ਹੈਗੀ ਆ। ਇਹ ਪਿਛਲੇ ਥੋੜੇ ਸਮੇਂ ਦੇ ਚੱਲਿਆ ਹੈਗਾ ਅੱਖਾਂ ਵਾਲਾ ਹਨਾ ਕੰਮ। ਜਿਹਦੇ ਕੋਲੇ ਅੱਜ ਚੰਗੇ ਬਰੀਡਰ ਆ ਭਾਰੇ, ਜਿਵੇਂ ਡਾਕਟਰ ਮੁਸਤਾਕ ਕੋਲੇ ਬੱਕਰੇ ਹੈਗੇ ਆ, ਤੇ ਬਾਈ ਰਾਜਵੀਰ ਕੱਲ ਆਇਆ ਸੀਗਾ ਮੱਟ ਦਾਦੂ ਵਾਲਾ, ਜਿਨ੍ਹਾਂ ਦੇ ਬੱਕਰੇ ਦੀ ਇਹ ਫੋਟੋ ਲੱਗੀ ਆ ਆਹ ਹਨਾ। ਜਿਹੜਾ ਇਹ ਬੱਕਰਾ ਪਿਛੋਕੜ ਆ ਇਹ ਬੱਕਰੇ ਦਾ, ਬਾਈ ਪੰਮਾ ਸੈਦੋ ਕੋਲੇ ਜਾਣਦੇ ਹੋਵੋਗੇ ਤੁਸੀਂ, ਉਹਨਾਂ ਕੋਲੇ ਖੱਟੀ ਅੱਖ ਦੇ ਬਰੀਡਰ ਹੀ ਸੀਗੇ ਪਹਿਲਾਂ। ਖੱਟੀ ਅੱਖ ਦੇ ਬਰੀਡਰ ਵੀ ਚਿੱਟੀ ਅੱਖ ਦੇ ਬੱਚੇ ਦੇਈ ਜਾਂਦੇ ਸੀ। ਜਿਹਦਾ ਬਾਈ ਨਾਂ ਚੱਲਦਾ ਫਾਰਮ ਵਾਲੇ ਬੰਦੇ ਦਾ, ਉਹਦੇ ਖੱਟੀ ਅੱਖ ਦੇ ਵੀ ਵਿਕੀ ਜਾਂਦੇ ਆ। ਜਿਹੜੇ ਨਵੇਂ ਬੰਦੇ ਨੇ ਆਉਣਾ ਇਸ ਕੰਮ 'ਚ, ਉਹ ਚਿੱਟੀ ਅੱਖ ਤੋਂ ਸ਼ੁਰੂ ਕਰੋ। ਜੇ ਬੱਕਰੀ ਤੁਹਾਨੂੰ ਮਿਲਦੀ ਆ ਕੋਈ ਚੰਗੀ ਬੱਕਰੀ, ਭਾਰੀ ਆ ਸਰੀਰ ਦੀ, ਵਧੀਆ ਕੱਦ ਕਾਠ ਵਾਲੀ ਆ, ਤਾਂ ਅੱਖ ਕੋਈ ਚੱਕਰ ਨਹੀਂ। ਬਰੀਡਰ ਤੁਹਾਡੇ ਕੋਲੇ ਚਿੱਟੀ ਅੱਖ ਦਾ ਤਾਂ ਛੱਡੋ, ਬੱਚੇ ਚਿੱਟੀ ਅੱਖ ਦੇ ਆਉਣਗੇ। ਹਾਂ, ਵਪਾਰ ਲਾਈਨ 'ਚ ਥੋੜਾ ਜਿਹਾ ਅੱਖ ਦੇਖੀ ਜਾਂਦੀ ਹੈ, ਵਪਾਰੀ ਨੱਕ ਮਾਰਦੇ ਆ ਵੀ ਇਹਦੀ ਖੱਟੀ ਅੱਖ ਆ।
ਬੱਕਰੀ ਦੀ ਹਾਈਟ ਘੱਟ ਹੋਵੇ, ਬਰੀਡਰ ਦੀ ਜ਼ਿਆਦਾ ਹੋਵੇ, ਉਹ ਬੱਚੇ
ਹਾਂਜੀ, ਬੱਚੇ ਕੱਢ ਜਾਂਦਾ ਬਈ। ਹਾਂ, ਜਿਹੜੇ ਚੰਗੇ ਬਰੀਡਰ ਆ ਆਪਦੇ ਪਿਛੋਕੜ ਦੇ ਬੱਚੇ ਲੈ ਜਾਂਦੇ ਆ, ਬੱਚੇ ਦੇ ਜਾਂਦੇ ਆ। ਜਿਵੇਂ ਬੱਕਰੀ ਦੀ ਹਾਈਟ ਮੰਨ ਲਓ ਚੌਂਤੀ, ਪੈਂਤੀ, ਛੱਤੀ ਆ ਹਨਾ, ਬੱਕਰੇ ਚੰਗੇ ਪੰਤਾਲੀ ਇੰਚ ਦੇ ਆ, ਤਾਂ ਆਪਦੇ ਤੋਂ ਵੀ ਕਈ ਵਾਰੀ ਬੱਚੇ ਟੱਪ ਜਾਂਦੇ ਆ, ਬਰੀਡਰਾਂ ਨਾਲੋਂ ਵੀ ਵੱਡੇ ਹੋ ਜਾਂਦੇ ਆ। ਦੇਸੀ ਬੱਕਰੀਆਂ ਦੇ ਚੰਗਾ ਬੱਕਰਾ ਛੱਡਦੇ ਆ, ਰਿਜ਼ਲਟ ਬੱਕਰਾ ਆਪਦੇ ਤੇ ਵੀ ਲੈ ਜਾਂਦਾ ਹੈਗਾ।
ਕਿੰਨੀ ਕੁ ਹਾਈਟ ਚੱਲ ਜਾਂਦੀ ਹੈ ਬੱਕਰੀ ਦੀ ਘੱਟ ਜੇ ਹੋਵੇ ਤਾਂ ਚੌਂਤੀ ਪੈਂਤੀ?
ਘੱਟ ਤਾਂ ਹਾਂ ਬਈ ਇੰਨੀ ਤਾਂ ਹੋਣੀ ਚਾਹੀਦੀ ਆ, ਤੇਤੀ ਚੌਂਤੀ ਤਾਂ ਹੋਵੇ ਹੀ ਹੋਵੇ, ਤੇਤੀ, ਚੌਂਤੀ, ਪੈਂਤੀ ਨੋਰਮਲ ਹਾਈਟ ਜਿਹੜੀ ਆਮ ਬੱਕਰੀਆਂ ਦੀ ਆ। ਇਹ ਜਿਹੜੀਆਂ ਸੈਂਤੀ, ਅਠੱਤੀ, ਉਨਤਾਲੀ, ਇਹ ਤਾਂ ਕੋਈ ਟਾਵੀਆਂ ਬੱਕਰੀਆਂ ਨਾ, ਜਿਹੜੀ ਨੋਰਮਲ ਹਾਈਟ ਆ ਉਹ ਤਾਂ ਇੰਨੀ ਚੱਲ ਰਹੀ ਹੈ ਚੌਂਤੀ ਪੈਂਤੀ ਇੰਚ। ਹਾਂ, ਤੀਹ ਤੀਹ ਇੰਚ ਦੀਆਂ ਬੱਕਰੀਆਂ ਵੀ ਹੁਣ ਜਿਹੜੇ ਮਾਲ ਵਾਲੇ ਬੰਦੇ ਆ ਉਹ ਲਈ ਫਿਰਦੇ ਆ ਤੀਹ, ਬੱਤੀ, ਤੇਤੀ ਇੰਚ ਦੀਆਂ। ਤੇ ਹਾਈਟ ਦਾ, ਬੱਕਰੇ ਦੀ ਹਾਈਟ ਚੰਗੀ ਹੋਣੀ ਚਾਹੀਦੀ ਆ, ਹੱਡਾਂ ਪੈਰਾਂ ਦਾ ਚੰਗਾ ਹੋਣਾ ਚਾਹੀਦਾ, ਮੇਨ ਬਰੀਡਰ ਤੇ ਗੱਲ ਆ ਜਾਂਦੀ ਆ। ਹਾਂ, ਜੇ ਜਿਵੇਂ ਤੁਸੀਂ ਦੇਸੀ ਬੱਕਰੀ ਦੀ ਗੱਲ ਕਰੋਗੇ, ਦੇਸੀ ਬੱਕਰੀ ਦੇ ਆਪਾਂ ਬਰੀਡਰ ਚੰਗਾ ਛੱਡਦੇ ਆ, ਬੱਚਾ ਚੰਗਾ ਆ ਜਾਊਗਾ, ਨੱਕ ਮੂੰਹ ਦਾ ਆ ਜਾਊਗਾ, ਕੰਨ ਲੰਬੇ ਆ ਜਾਣਗੇ, ਪਰ ਉਹ 'ਚ ਕੋਈ ਨਾ ਕੋਈ ਕਰੈਕਟਰ ਆ ਜਿਹੜਾ ਉਹ ਦੇਸੀ ਬੱਕਰੀ ਵਾਲਾ ਹੋਊਗਾ। ਜਿਵੇਂ ਪਿੱਛੇ ਜੱਤ ਹੁੰਦੀ ਹੈ ਹਨਾ ਦੇਸੀ ਬੱਕਰੀ ਦੇ, ਅੱਗੇ ਬੱਚਿਆਂ ਤੇ ਉਹ ਜੱਤ ਹੋਊਗੀ ਹੋਊਗੀ। ਠੀਕ ਆ, ਕੰਨ ਕਈ ਵਾਰੀ ਛੋਟਾ ਆ ਜਾਂਦਾ, ਕਿਸੇ ਕਿਸੇ ਕੇਸ 'ਚ ਆਉਂਦਾ ਹੈਗਾ, ਜਾਂ ਜਿਵੇਂ ਦੋ ਬੱਚੇ ਦਿੱਤੇ, ਇੱਕ ਬੱਕਰੀ ਤੇ ਆ ਇੱਕ ਬੱਕਰੇ ਤੇ ਆ, ਇਦਾਂ ਵੀ ਹੋ ਜਾਂਦਾ ਕਈ ਕੇਸਾਂ 'ਚ। ਵੀ ਜਿੱਥੇ ਤੁਹਾਨੂੰ ਰੇਟ 'ਚ ਜਾਨਵਰ ਮਿਲਦਾ।